ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਸੰਗੀਤ ਅਤੇ ਫਿਲਮ ਇੰਡਸਟਰੀ ਦਾ ਇੱਕ ਚਮਕਦਾ ਸਿਤਾਰਾ ਰਾਜਵੀਰ ਜਵੰਦਾ, ਜੋ ਆਪਣੇ ਗਾਣਿਆਂ ਦੇ ਨਾਲ ਲੱਖਾਂ ਦਿਲਾਂ ਦੀ ਧੜਕਣ ਬਣ ਚੁੱਕਿਆ ਸੀ, ਹੁਣ ਸਾਡੇ ਵਿੱਚ ਨਹੀਂ ਰਿਹਾ। ਪਰ ਉਸ ਦਾ ਸਫ਼ਰ ਇੱਥੇ ਹੀ ਖਤਮ ਨਹੀਂ ਹੋਇਆ। ਇਹ ਗੱਲ ਸਾਬਤ ਕਰ ਰਹੀ ਹੈ ਉਸ ਦੀ ਆਉਣ ਵਾਲੀ ਫਿਲਮ ਯਮਲਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅੱਜ ਉਸ ਫਿਲਮ ਦੀ ਜਿਸ ਦੀ ਸ਼ੂਟਿੰਗ ਰਾਜਵੀਰ ਜਵੰਦਾ ਆਪਣੀ ਮੌਤ ਤੋਂ ਕੁਝ ਹੀ ਮਹੀਨੇ ਪਹਿਲਾਂ ਹੀ ਬਖੂਬੀ ਮੁਕੰਮਲ ਕੀਤੀ ਸੀ। ਰਾਜਵੀਰ ਜਵੰਦਾ ਇੱਕ ਗਾਇਕ ਹੀ ਨਹੀਂ ਬਲਕਿ ਮਲਟੀ ਟੈਲੈਂਟਡ ਬੰਦਾ ਸੀ। ਉਹ ਗਾਇਕੀ ਦੇ ਨਾਲ ਨਾਲ ਐਕਟਿੰਗ ਵਿੱਚ ਵੀ ਸ਼ੌਂਕ ਰੱਖਦਾ ਸੀ। ਇਸੇ ਸ਼ੌਂਕ ਨੂੰ ਪੂਰਾ ਕਰਨ ਵਾਸਤੇ ਉਸਨੇ ਪਹਿਲਾਂ ਵੀ ਫਿਲਮ ਕੀਤੀ ਸੀ। ਉਸਨੇ ਆਪਣੇ ਅਦਾਕਾਰੀ ਦੇ ਸਫ਼ਰ ਦੀ ਸ਼ੁਰੂਆਤ ਵੀ ਕੀਤੀ ਸੀ ਅਤੇ ਉਸ ਦੀ ਤਲਾਸ਼ ਸੀ ਉਸ ਫਿਲਮ ਦੀ ਜੋ ਪਰਦੇ ਤੇ ਆਪਣੇ ਕਲਮ ਨਵੇਂ ਰੰਗ ਵਿੱਚ ਪੇਸ਼ ਕਰੇ। ਯਮਲਾ ਉਸਦੀ ਉਹ ਆਖਰੀ ਫਿਲਮ ਜਿਸ ਵਿੱਚ ਉਸਨੇ ਦਿਲੋਂ ਕੰਮ ਕੀਤਾ, ਹੱਸਿਆ, ਖੇਡਿਆ ਅਤੇ ਆਪਣੇ ਦਿਲ ਦੀ ਸਾਰੀ ਊਰਜਾ ਨਾਲ ਕਿਰਦਾਰ ਨੂੰ ਅੰਦਰੋਂ ਤੱਕ ਜੀਆ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਰਾਜਵੀਰ ਜਵੰਦਾ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੀ ਇਹ ਸ਼ਾਨਦਾਰ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਹੀ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਵੇਗਾ। ਕੁਝ ਹਫ਼ਤੇ ਪਹਿਲਾਂ ਦੀ ਗੱਲ ਹੈ, ਰਾਜਵੀਰ ਜਵੰਦਾ ਆਪਣੇ ਦੋਸਤਾਂ ਨਾਲ ਰਾਈਡਿੰਗ ਤੇ ਹਿਮਾਚਲ ਪ੍ਰਦੇਸ਼ ਦੀ ਸੈਰ ਕਰਨ ਗਿਆ ਸੀ, ਪਰ ਉਸ ਸਫ਼ਰ ਦੇ ਦੌਰਾਨ ਅਚਾਨਕ ਉਸ ਦਾ ਮੋਟਰਸਾਈਕਲ ਘਟਨਾਗ੍ਰਸਤ ਹੋ ਜਾਂਦਾ ਹੈ ਤੇ ਉਸ ਦੀ ਜ਼ਿੰਦਗੀ ਦੀਆਂ ਸਾਰੀਆਂ ਡੋਰਾਂ ਟੁੱਟ ਜਾਂਦੀਆਂ ਹਨ। ਮੋਹਾਲੀ ਦੇ ਹਸਪਤਾਲ ਵਿੱਚ ਉਸ ਦਾ ਇਲਾਜ ਹੁੰਦਾ ਹੈ। ਉਸ ਦਿਨ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਜ਼ਿੰਦਗੀ ਅਤੇ ਮੌਤ ਦੇ ਵਿੱਚ ਜੰਗ ਲੜਦੇ ਹੋਏ ਰਾਜਵੀਰ ਜਵੰਦਾ ਦਾ ਇਸ ਫਨੀ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਜਾਂਦਾ ਹੈ ਅਤੇ ਪਿੱਛੇ ਛੱਡ ਜਾਂਦਾ ਹੈ ਉਸ ਦਾ ਰੋਂਦਾ ਕੁਰਲਾਉਂਦਾ ਪਰਿਵਾਰ ਅਤੇ ਉਸ ਦੇ ਚਾਹਣ ਵਾਲੇ। ਇਸ ਖਬਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ ਕਿ ਇੱਕ ਇਹੋ ਜਿਹਾ ਘਾਟਾ ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ। ਰਾਜਵੀਰ ਜਵੰਦਾ ਦੇ ਮਰਨ ਤੋਂ ਬਾਅਦ ਕਈਆਂ ਦੇ ਮਨ ਵਿੱਚ ਇਹ ਸਵਾਲ ਸੀ ਕਿ ਉਸ ਦੀ ਫਿਲਮ ਯਮਲਾ ਦਾ ਕੀ ਹੋਵੇਗਾ, ਜੋ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਕਿਸੇ ਨੇ ਸੋਚਿਆ ਨਹੀਂ ਹੋਵੇਗਾ ਕਿ ਉਸ ਨੂੰ ਫਿਰ ਤੋਂ ਲੋਕ ਪਰਦੇ ਤੇ ਦੇਖ ਸਕਣਗੇ। ਪਰ ਕੱਲ ਇੱਕ ਐਸੀ ਖਬਰ ਆਈ ਜਿਸ ਨੇ ਪੂਰੇ ਪੰਜਾਬੀਆਂ ਨੂੰ ਹਿਲਾ ਕੇ ਰੱਖ ਦਿੱਤਾ। ਯਮਲਾ ਫਿਲਮ ਦੀ ਪੂਰੀ ਟੀਮ, ਜਿਸ ਵਿੱਚ ਐਕਟਰ, ਪ੍ਰੋਡਿਊਸਰ, ਨਿਰਮਾਤਾ ਦਾ ਨਿਰਦੇਸ਼ਕ, ਡਾਇਰੈਕਟਰ ਸਾਰੇ ਰਾਜਵੀਰ ਦੇ ਘਰ ਮਾਂ ਕੋਲ ਪਹੁੰਚੇ ਅਤੇ ਬੇਨਤੀ ਕੀਤੀ ਕਿ ਰਾਜਵੀਰ ਜਵੰਦਾ ਦੀ ਆਖਰੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਇਹ ਰਾਜਵੀਰ ਦਾ ਸੁਪਨਾ ਸੀ, ਇਹ ਉਸ ਦੀ ਆਖਰੀ ਖੁਆਇਸ਼ ਸੀ, ਇਸ ਨੂੰ ਮੁਕੰਮਲ ਹੋਣਾ ਚਾਹੀਦਾ ਹੈ। ਰਾਜਵੀਰ ਦੀ ਮਾਂ, ਉਹ ਦਿਲ ਜਿਹੜਾ ਪੁੱਤਰ ਦੇ ਵਿਛੋੜੇ ਵਿੱਚ ਹਰ ਰੋਜ਼ ਟੁੱਟਦਾ ਹੈ, ਅੱਖਾਂ ਵਿੱਚ ਅੱਥਰੂ ਹੁੰਦੇ ਹਨ। ਕੰਬਦੀ ਹੋਈ ਆਵਾਜ਼ ਵਿੱਚ ਉਹਨਾਂ ਨੇ ਕਿਹਾ, ਜੇ ਮੇਰੇ ਪੁੱਤਰ ਨੇ ਇਹ ਕੰਮ ਦਿਲੋਂ ਕੀਤਾ ਹੈ ਤਾਂ ਇਹ ਕੰਮ ਲੋਕਾਂ ਤੱਕ ਪਹੁੰਚਣਾ ਚਾਹੀਦਾ ਹੈ। ਰਾਜਵੀਰ ਦੀ ਮਿਹਨਤ ਜਿੰਦਾ ਰਹੇ, ਉਸ ਦੀ ਯਾਦ ਹਮੇਸ਼ਾ ਜਿੰਦਾ ਰਹੇ, ਤਾਂ ਇਹ ਫਿਲਮ ਜ਼ਰੂਰ ਰਿਲੀਜ਼ ਹੋਵੇਗੀ। ਇਹ ਸੁਣਦੇ ਸਾਰ ਸਾਰੀ ਟੀਮ ਦੇ ਹਰ ਮੈਂਬਰ ਦੇ ਅੱਖਾਂ ਵਿੱਚ ਅੱਥਰੂ ਸਨ। ਇੱਕ ਆਸ ਦੀ ਚਮਕ ਸੀ ਅਤੇ ਦਰਦ ਦਾ ਸਮੁੰਦਰ ਵੀ। ਹੁਣ ਇਹ ਪੱਕਾ ਹੋ ਗਿਆ ਹੈ ਕਿ ਇਹ ਫਿਲਮ ਯਮਲਾ ਨੂੰ ਹਰੀ ਝੰਡੀ ਮਿਲ ਗਈ ਹੈ। ਬਹੁਤ ਜਲਦ ਉਹ ਸਭ ਦਰਸ਼ਕਾਂ ਦੇ ਰੂਬਰੂ ਹੋਵੇਗੀ। ਇਹਨਾਂ ਦੇ ਦਿਲ ਵਿੱਚ ਬੈਠੇ ਰਾਜਵੀਰ ਜਵੰਦਾ ਨੂੰ ਇੱਕ ਵਾਰ ਫਿਰ ਪਰਦੇ ਤੇ ਜਿੰਦਾ ਕਰਨ ਲਈ ਉਹ ਜ਼ਰੂਰ ਸਾਹਮਣੇ ਆਵੇਗਾ, ਆਪਾਂ ਨੂੰ ਹੱਸਦਾ ਖੇਡਦਾ ਨਜ਼ਰ ਤੁਰਦਾ ਨਜ਼ਰ ਆਵੇਗਾ। ਗੌਰਤਲਬ ਗੱਲ ਇਹ ਹੈ ਕਿ ਯਮਲਾ ਫਿਲਮ ਦੇ ਵਿੱਚ ਭਾਈ ਰਾਜਵੀਰ ਜਵੰਧਾ ਨੇ ਆਪਣੇ ਗੀਤ ਵੀ ਗਾਏ ਹਨ ਜੋ ਕਿ ਦਿਲ ਨੂੰ ਛੂਹ ਲੈਣਗੇ। ਇਸ ਵਿੱਚ ਦੋ ਗੀਤ ਇਹੋ ਜਿਹੇ ਹਨ ਜਿਸ ਵਿੱਚ ਰਾਜਵੀਰ ਜਵੰਧਾ ਨੇ ਇੱਕ ਵਾਰ ਆਪਣੇ ਲਾਈਵ ਵਿੱਚ ਕਿਹਾ ਸੀ ਕਿ ਇਹੋ ਜਿਹੇ ਗੀਤ ਦੀ ਤਲਾਸ਼ ਕਰ ਰਿਹਾ ਹਾਂ ਜੋ ਮੈਨੂੰ ਸਦਾ ਲਈ ਅਮਰ ਕਰ ਦੇਵੇ, ਤੇ ਉਹ ਇਹ ਸਸਪੈਂਸ ਹੁਣ ਜਲਦੀ ਹੀ ਖੁੱਲਣ ਵਾਲਾ ਹੈ। ਬਾਈ ਨੇ ਇਸ ਦੇ ਵਿੱਚ ਜੋ ਗੀਤ ਗਾਏ, ਉਸ ਨੂੰ ਸੁਣ ਕੇ ਹਰ ਬੰਦਾ ਰੋ ਪਵੇਗਾ। ਹੁਣ ਸਵਾਲ ਇਹ ਹੈ ਕਿ ਜਦੋਂ ਸਾਰੇ ਦਰਸ਼ਕ ਇਸ ਫਿਲਮ ਨੂੰ ਦੇਖਣਗੇ ਤਾਂ ਰਾਜਵੀਰ ਦੀ ਐਕਟਿੰਗ, ਉਸ ਦੀ ਹਾਸੀ, ਉਸ ਦੇ ਆਵਾਜ਼, ਉਸ ਦੇ ਡਾਇਲੌਗ ਉਸ ਦੇ ਦੁਆਰਾ ਉਹਨਾਂ ਨੂੰ ਉਸ ਨਾਲ ਦੇ ਨਾਲ ਜੋੜ ਦੇਣਗੇ। ਤੁਸੀਂ ਸੋਚ ਕੇ ਦੇਖੋ ਕਿ ਇਹ ਸਭ ਦੇਖ ਕੇ ਦਰਸ਼ਕਾਂ ਦੀ ਅੱਖਾਂ ਵਿੱਚ ਪਾਣੀ ਨਹੀਂ ਆਵੇਗਾ, ਕਿ ਉਹਨਾਂ ਦਾ ਦਿਲ ਨਹੀਂ ਤੜਫੇਗਾ? ਪਰ ਇਸ ਤੋਂ ਵੱਡਾ ਦਰਦ ਉਸ ਪਰਿਵਾਰ ਦਾ ਹੈ। ਸੋਚੋ, ਜਦੋਂ ਰਾਜਵੀਰ ਦੀ ਮਾਂ, ਉਸ ਦੀ ਪਤਨੀ, ਉਸ ਦੇ ਬੱਚੇ ਇਸ ਫਿਲਮ ਨੂੰ ਦੇਖਣ ਬੈਠਣਗੇ, ਜਦੋਂ ਆਪਣੇ ਲਾਡਲੇ ਨੂੰ ਹੱਸਦਾ, ਖੇਡਦਾ, ਬੋਲਦਾ, ਡਾਇਲੋਗ ਕਰਦਾ, ਗਾਉਂਦਾ ਦੇਖਣਗੇ ਤਾਂ ਉਹਨਾਂ ਦੇ ਦਿਲ ਵਿੱਚ ਜੋ ਬੀਤੇਗੀ ਉਹ ਸ਼ਬਦਾਂ ਤੋਂ ਪਰੇ ਦੀ ਗੱਲ ਹੈ। ਉਹ ਇੱਕ ਮਾਂ, ਇੱਕ ਪਤਨੀ ਅਤੇ ਬੱਚੀ ਸਮਝ ਸਕਦੇ ਹਨ ਜੋ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਸੀ, ਉਹ ਸਦਾ ਲਈ ਛੱਡ ਕੇ ਚਲਾ ਗਿਆ। ਰਾਜਵੀਰ ਜਵੰਧਾ ਇਹ ਫਿਲਮ ਰਾਹੀਂ ਤੁਹਾਨੂੰ ਦੱਸੇਗਾ ਕਿ ਉਹ ਤੁਹਾਡੇ ਦਿਲਾਂ ਵਿੱਚ ਵਸ ਰਿਹਾ ਹੈ। ਰਾਜਵੀਰ ਜਵੰਧਾ ਹੁਣ ਸਾਡੇ ਵਿੱਚ ਨਹੀਂ ਰਿਹਾ, ਪਰ ਉਸ ਦਾ ਨਾਂ ਉਸ ਦੀ ਮਿਹਨਤ ਨਾਲ, ਸਾਡੇ ਸੁਪਨਿਆਂ ਨਾਲ, ਉਸ ਦੀ ਅਦਾਕਾਰੀ ਨਾਲ ਸਦਾ ਜਿਉਂਦਾ ਰਹੇਗਾ। ਕੀ ਤੁਸੀਂ ਜਾਣਦੇ ਹੋ ਕਿ ਇਹ ਰਾਜਵੀਰ ਜਵੰਧਾ ਦੀ ਯਮਲਾ ਫਿਲਮ ਵਿੱਚ ਆਖਰ ਉਹਨਾਂ ਦਾ ਕਿਰਦਾਰ ਕਿਹੜਾ ਹੈ, ਕਿਹੜੀ ਕਹਾਣੀ ਹੈ, ਇਹ ਕਹਾਣੀ ਕਿਸ ਤੇ ਆਧਾਰਿਤ ਹੈ? ਰਿਲੀਜ਼ ਤੋਂ ਪਹਿਲਾਂ ਕੁਝ ਵੀ ਸਾਹਮਣੇ ਨਹੀਂ ਆ ਰਿਹਾ ਅਤੇ ਇਹ ਸਸਪੈਂਸ ਦਰਸ਼ਕਾਂ ਨੂੰ ਸਿਨੇਮਾ ਹਾਲ ਤੱਕ ਖਿੱਚੇਗਾ, ਲੋਕਾਂ ਦੀ ਅੱਖੀਂ ਪਾਣੀ ਵੀ ਹੋਵੇਗਾ ਤੇ ਦਿਲ ਵਿੱਚ ਪਿਆਰ ਵੀ। ਤਾਂ ਦੋਸਤੋ, ਇਹ ਸੀ ਨਵੀਂ ਅਪਡੇਟ ਜੋ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Raula Junction ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਅਗਲੇ ਅਪਡੇਟ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।